ਅਸੀਂ ਸਿੱਖ ਪੰਥ ਨੂੰ ਜਿਹੜਾ ਬੜਾ ਗਹਿਰਾ ਸੰਕਟ ਆ, ਜਿਸ ਸਮੇਂ ਚੋਂ ਆਪਾਂ ਗੁਜ਼ਰ ਰਹੇ ਹਾਂ, ਸਿੱਖ ਪੰਥ ਨੂੰ ਉਸ ਸੰਕਟ ਚੋਂ ਕੱਢ ਸਕੀਏ ਤੇ ਦੁਬਾਰਾ ਮੁੜ ਸੁਰਜੀਤੀ ਵੱਲ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਜਾਈਏ। ਤੇ ਅਸੀਂ ਚਾਹੁੰਦੇ ਹਾਂ ਕਿ ਸਾਰੀ ਸੰਗਤ ਸਾਡਾ ਸਾਥ ਦੇਵੇ। ਅਸੀਂ ਅਪੀਲ ਬੇਨਤੀ ਕਰਦੇ ਹਾਂ ਸਮੁੱਚੇ ਸਿੱਖ ਪੰਥ ਨੂੰ, ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ, ਸਾਰੀਆਂ ਪੰਥਕ ਹਿਤੈਸ਼ੀਆਂ ਨੂੰ ਅਤੇ ਪੰਜਾਬੀਆਂ ਨੂੰ, ਪ੍ਰਚਾਰਕ ਨੇ, ਢਾਡੀ ਸਿੰਘ ਨੇ, ਕਵੀਸ਼ਰ ਨੇ, ਇਤਿਹਾਸਕਾਰ ਨੇ, ਬੁੱਧੀਜੀਵੀ ਨੇ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦੇ ਹਾਂ ਜਿੱਥੇ ਤੁਸੀਂ ਸਾਨੂੰ ਆਪਣੇ ਸੁਝਾਅ ਵੀ ਦਿਓ, ਕਿਵੇਂ ਆਪਾਂ ਇਸ ਲਹਿਰ ਨੂੰ ਤਗੜਾ ਤੇ ਪ੍ਰਚੰਡ ਕਰ ਸਕਾਂਗੇ, ਕਿਵੇਂ ਸੰਗਤਾਂ ਦਾ ਜਿਹੜਾ ਕਿ ਭਰੋਸਾ ਟੁੱਟ ਗਿਆ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੋਂ, ਉਸ ਭਰੋਸੇ ਨੂੰ ਦੁਬਾਰਾ ਕਿਵੇਂ ਕਾਇਮ ਕੀਤਾ ਜਾ ਸਕੂਗਾ। ਇਹ ਜ਼ਰੂਰ ਕਵਾਂਗੇ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਤਿਆਗ ਦੀ ਭਾਵਨਾ ਕਰਦੇ ਹੋਏ ਉਹਨਾਂ ਨੂੰ ਕੁਰਬਾਨੀ ਦੇਣੀ ਚਾਹੀਦੀ ਆ। ਸਾਰੇ ਸਿੱਖ ਜਗਤ ਨੂੰ, ਸਿੱਖ ਪੰਥ ਨੂੰ ਉਹਨਾਂ ਤੋਂ ਬੜੀ ਆਸ ਆ ਤੇ ਸਾਰਾ ਸਿੱਖ ਪੰਥ ਟੇਕ ਲਾ ਕੇ ਬੈਠਾ ਆ ਕਿ ਜਿਹੜੀਆਂ ਪਰੰਪਰਾਵਾਂ ਨੇ, ਆਪਣਾ ਸਿਧਾਂਤ, ਆਪਣੀ ਵਿਚਾਰਧਾਰਾ, ਅਸੂਲ ਨੇ ਸਿੱਖਾਂ ਦੇ, ਉਹਦੇ ਮੁਤਾਬਕ ਇਹ ਫੈਸਲਾ ਹੋਊਗਾ ਤੇ ਸਾਨੂੰ ਯਕੀਨ ਆ। ਅੱਜ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੀ ਪ੍ਰੈਜ਼ੀਡੀਅਮ ਦੇ ਸਾਰੇ ਮੈਂਬਰ ਸਾਹਿਬਾਨ ਇੱਥੇ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਆਏ ਸੀਗੇ ਗੁਰੂ ਰਾਮਦਾਸ ਜੀ ਦੇ ਸਥਾਨ ਤੇ ਤੇ ਛੇਵੇਂ ਪਾਤਸ਼ਾਹ ਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਥਾਨ ਤੇ। ਸਾਰਿਆਂ ਨੇ ਗੁਰੂ ਸਾਹਿਬ ਦਾ ਓਟ ਆਸਰਾ ਲਿਆ ਅਤੇ ਅਰਦਾਸ ਬੇਨਤੀ ਕੀਤੀ ਆ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ, ਗੁਰੂ ਰਾਮਦਾਸ ਜੀ ਦੇ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ 'ਚ ਕਿ ਇਹ ਜਿਹੜਾ ਅਸੀਂ ਮਿਸ਼ਨ ਆਰੰਭਿਆ ਆ, ਇਹ ਜਿਹੜਾ ਉਪਰਾਲਾ ਕੀਤਾ, ਇਹਦੇ ਵਿੱਚ ਸਾਨੂੰ ਕਾਮਯਾਬੀ ਮਿਲੇ ਤੇ ਅਸੀਂ ਸਿੱਖ ਪੰਥ ਨੂੰ ਜਿਹੜਾ ਬੜਾ ਗਹਿਰਾ ਸੰਕਟ ਆ, ਜਿਸ ਸਮੇਂ ਚੋਂ ਆਪਾਂ ਗੁਜ਼ਰ ਰਹੇ ਹਾਂ, ਸਿੱਖ ਪੰਥ ਨੂੰ ਉਸ ਸੰਕਟ ਚੋਂ ਕੱਢ ਸਕੀਏ ਤੇ ਦੁਬਾਰਾ ਮੁੜ ਸੁਰਜੀਤੀ ਵੱਲ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਜਾਈਏ। ਤੇ ਅਕਾਲੀ ਦਲ ਵਾਸਤੇ ਅਸੀਂ ਜਿਹੜੀ ਇਹ ਜੂਝਣਾ ਹੈ, ਸੇਵਾ ਕਰਨੀ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਸਾਰੀ ਸੰਗਤ ਸਾਡਾ ਸਾਥ ਦੇਵੇ। ਅਸੀਂ ਅਪੀਲ ਬੇਨਤੀ ਕਰਦੇ ਹਾਂ ਸਮੁੱਚੇ ਸਿੱਖ ਪੰਥ ਨੂੰ, ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ, ਸਾਰੀਆਂ ਪੰਥਕ ਹਿਤੈਸ਼ੀਆਂ ਨੂੰ ਅਤੇ ਪੰਜਾਬੀਆਂ ਨੂੰ ਕਿ ਇਹ ਦੇਖੋ ਸਾਰਿਆਂ ਦਾ ਸਾਂਝਾ ਇਹ ਉਪਰਾਲਾ ਆ। ਤੇ ਅਸੀਂ ਬੜਾ ਪੱਕਾ ਮਨ ਬਣਾ ਕੇ ਆਏ ਆ ਕਿ ਸ਼੍ਰੋਮਣੀ ਅਕਾਲੀ ਦਲ ਸਿੱਖ ਪੰਥ ਦੀ ਨੁਮਾਇੰਦਾ ਜਮਾਤ ਆ, ਪੰਜਾਬ ਦੀ ਇਹ ਰਾਜਸੀ ਪਾਰਟੀ ਆ, ਜਿਹਨਾਂ ਜਿਹਦਾ ਬੜਾ ਪੁਰਾਣਾ ਲੰਬਾ ਇਤਿਹਾਸਕ ਇਤਿਹਾਸ ਆ। ਸਾਡੇ ਬਜ਼ੁਰਗਾਂ ਨੇ ਬੜੀਆਂ ਕੁਰਬਾਨੀਆਂ ਦਿੱਤੀਆਂ, ਬੜੀਆਂ ਸ਼ਹਾਦਤਾਂ ਵੀ ਹੋਈਆਂ ਤੇ ਬੜੇ ਤਸੀਹੇ ਝੱਲੇ, ਜਿਹਦੇ ਨਾਲ ਅਸੀਂ ਆਜ਼ਾਦੀ ਦੇ ਸੰਗਰਾਮ ਵਿੱਚ ਵੀ ਬੜਾ ਵੱਡਾ ਯੋਗਦਾਨ ਪਾਇਆ। ਆਜ਼ਾਦੀ ਤੋਂ ਬਾਅਦ ਵੀ ਸਾਡਾ ਬਹੁਤ ਵੱਡਮੁੱਲਾ ਹਿੱਸਾ ਆ ਆਪਣੇ ਦੇਸ਼ ਹਿੰਦੁਸਤਾਨ ਦੇ ਵਿੱਚ। ਤੇ ਹੁਣ ਜੇ ਅਗਰ ਸਾਡੇ ਵਿੱਚ ਕੋਈ ਕਮਜ਼ੋਰੀ ਆ ਗਈ, ਸਾਡੇ 'ਚ ਨਿਗਾਰ ਆ ਗਿਆ, ਅਸੀਂ ਉਹਨੂੰ ਦੂਰ ਕਰਨਾ ਚਾਹੁੰਦੇ ਹਾਂ। ਇਸ ਲਈ ਅਸੀਂ ਇਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਆਪਣੇ ਸੁਧਾਰ ਲਹਿਰ ਦਾ ਮਿਸ਼ਨ ਇਹਨੂੰ ਬਣਾ ਕੇ ਤੁਰੇ ਹਾਂ ਤੇ ਸਾਨੂੰ ਪੂਰੀ ਉਮੀਦ ਹੈ ਕਿ ਸੰਗਤਾਂ ਸਾਡਾ ਸਾਥ ਦੇਣਗੀਆਂ। ਅਸੀਂ ਤੁਹਾਡੇ ਮਾਧਿਅਮ ਰਾਹੀਂ ਜਿੰਨੇ ਵੀ ਪ੍ਰਚਾਰਕ ਨੇ, ਢਾਡੀ ਸਿੰਘ ਨੇ, ਕਵੀਸ਼ਰ ਨੇ, ਇਤਿਹਾਸਕਾਰ ਨੇ, ਬੁੱਧੀਜੀਵੀ ਨੇ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿੱਥੇ ਤੁਸੀਂ ਸਾਨੂੰ ਆਪਣੇ ਸੁਝਾਅ ਵੀ ਦਿਓ, ਕਿਵੇਂ ਆਪਾਂ ਇਸ ਲਹਿਰ ਨੂੰ ਤਕੜਾ ਤੇ ਪ੍ਰਚੰਡ ਕਰ ਸਕਾਂਗੇ, ਕਿਵੇਂ ਸੰਗਤਾਂ ਦਾ ਜਿਹੜਾ ਅੱਗੇ ਭਰੋਸਾ ਟੁੱਟ ਗਿਆ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੋਂ, ਉਸ ਭਰੋਸੇ ਨੂੰ ਦੁਬਾਰਾ ਕਿਵੇਂ ਕਾਇਮ ਕੀਤਾ ਜਾ ਸਕੂਗਾ, ਤੇ ਨਾਲ ਤੁਸੀਂ ਸਾਡੀ ਇਸ ਲਹਿਰ ਦਾ ਹਿੱਸਾ ਵੀ ਬਣੋ।
ਸੁਖਬੀਰ ਬਾਦਲ ਨੇ ਜਿਹੜਾ ਦਾ ਉੱਤੇ ਆਪਣੀ ਗਲਤੀ ਮੰਨੀ ਆ ਉਹਨਾਂ ਨੇ।
ਸਪਸ਼ਟੀਕਰਨ ਜਿਹੜਾ ਦਿੱਤਾ ਗਿਆ, ਉਸ ਨਾਲ ਕਿੰਨਾ ਸਹਿਮਤ ਹੈਗੇ ਗਲਤੀਆਂ ਮੰਨਦੇ?
ਇਹ ਤਾਂ ਹੁਣ ਦੇਖੋ ਸਿੰਘ ਸਾਹਿਬਾਨਾਂ ਦੇ ਕੋਲ ਇਹ ਸਾਰਾ ਜਿਹੜਾ ਮਾਮਲਾ ਹੈਗਾ, ਇਹਦੇ ਤੇ ਕੋਈ ਗੱਲ ਕਰਨੀ ਕੋਈ ਬਹੁਤੀ ਵਾਜਬ ਨਹੀਂ ਇੱਥੇ ਇਸ ਪਵਿੱਤਰ ਸਥਾਨ ਤੇ ਆ ਕੇ। ਅਸੀਂ ਇਸ ਗੱਲ ਨੂੰ ਸੋਚਦੇ ਹਾਂ ਕਿ ਸਿੰਘ ਸਾਹਿਬਾਨ ਜੋ ਸਿੱਖ ਪੰਥ ਦੀ ਪਰੰਪਰਾ ਹੈ, ਜੋ ਆਪਣਾ ਇਤਿਹਾਸਕ ਆਪਣੇ ਕੋਲ ਧਾਰਨਾ ਰਹੀਆਂ ਨੇ, ਉਹਦੇ ਮੁਤਾਬਕ ਸਿੰਘ ਸਾਹਿਬਾਨ ਗੁਰੂ ਸਾਹਿਬ ਉਹਨਾਂ ਨੂੰ ਸ਼ਕਤੀ ਬਖਸ਼ਣਗੇ, ਉਹਨਾਂ ਤੇ ਮਿਹਰ ਕਰਨਗੇ ਤੇ ਉਹ ਉਹਦੇ ਮੁਤਾਬਕ ਇਹ ਫੈਸਲਾ ਲੈਣਗੇ। ਤੇ ਨਾਲ ਨਾਲ ਇਹ ਵੀ ਚਾਹੁੰਦੇ ਹਾਂ ਕਰਕੇ ਅਸੀਂ ਵੀ ਸੰਗਤ ਦੇ ਨਿਮਾਣੇ ਸੇਵਕ ਹਾਂ ਕਿ ਜਿਵੇਂ ਅਸੀਂ ਸਿੰਘ ਸਾਹਿਬ ਨੂੰ ਜਾ ਕੇ ਬੇਨਤੀ ਕੀਤੀ ਸੀ, ਐਵੇਂ ਸਮੂਹ ਸੰਗਤਾਂ ਦੇਸ਼ ਵਿਦੇਸ਼ ਵਿੱਚ ਬੈਠੀਆਂ ਉਹ ਸਿੰਘ ਸਾਹਿਬਾਨ ਨੂੰ ਆ ਕੇ ਬੇਨਤੀ ਕਰਨ, ਉਹਨਾਂ ਨੂੰ ਆਪਣੇ ਸੁਝਾਅ ਦੇਣ, ਤਾਂ ਕਿ ਇੱਕ ਵਧੀਆ ਤੇ ਇੱਕ ਆਮ ਰਾਏ ਬਣ ਸਕੇ ਕਿ ਸਿੱਖ ਪੰਥ ਨੂੰ ਇਸ ਕ੍ਰਾਈਸਿਸ ਵਿੱਚੋਂ, ਸਿੱਖ ਲੀਡਰਸ਼ਿਪ ਨੂੰ ਇਸ ਸੰਕਟ ਵਿੱਚੋਂ ਕਿਵੇਂ ਕੱਢਿਆ ਜਾਵੇ। ਤੇ ਸਾਨੂੰ ਉਮੀਦ ਆ ਕਿ ਦੁਨੀਆ 'ਚ ਬੈਠੇ ਸਿੱਖ ਪੰਥ ਦਰਦੀ ਜਾਂ ਜਿਹੜੀ ਆਪਣੀ ਸੰਗਤ ਆ, ਆਪਣੇ ਪੰਜਾਬ ਵਿੱਚ ਵੀ, ਦੇਸ਼ ਵਿੱਚ ਵੀ, ਜਿੱਥੇ ਵੀ ਬੈਠੇ ਨੇ, ਉਹਨਾਂ ਨੂੰ ਬੜਾ ਇਸ ਗੱਲ ਦਾ ਫਿਕਰ ਆ ਤੇ ਉਹ ਆਪਣੇ ਸੁਝਾਅ ਦੇਣਗੇ ਤੇ ਇਸ ਲਹਿਰ ਦਾ ਹਿੱਸਾ ਬਣਨਗੇ।
ਪਰ ਲੱਗਦਾ ਕਿ ਜਿਹੜਾ
ਵਡਾਲਾ ਸਾਹਿਬ, ਨਵੀਂ ਕੋਰ ਕਮੇਟੀ ਦਾ ਕੀ ਮਕਸਦ ਹੋ ਸਕਦਾ ਜੀ? ਜਿਹੜੀ ਨਵੀਂ ਕੋਰ ਕਮੇਟੀ ਬਣੀ, ਉਹਦਾ ਕੀ ਮਕਸਦ ਹੋ ਸਕਦਾ ਜੀ?
ਚਲੋ ਇਹ ਤਾਂ ਜੀ ਕਿਸੇ ਨੇ ਕਮੇਟੀ ਬਣਾਤੀ, ਕਦੀ ਢਾਤੀ, ਆਪਣੀ ਮਰਜ਼ੀ ਨਾਲ ਸਭ ਕੁਝ ਕਰ ਲਿਆ। ਅਸੀਂ ਤਾਂ ਇਹ ਕਹਿ ਸਕਾਂਗੇ ਕਿ ਜਿਹੜੀ ਪੰਥ ਦੀ ਲੀਡਰਸ਼ਿਪ ਆ, ਇਹ ਕਿਸੇ ਨਿੱਜੀ ਦੇ ਆਲੇ ਦੁਆਲੇ ਨਹੀਂ ਘੁੰਮਣੀ ਚਾਹੀਦੀ, ਇਹ ਨਿਰਸਵਾਰਥ ਹੋਣੀ ਚਾਹੀਦੀ ਆ। ਸਾਨੂੰ ਕੋਈ ਕਿਸੇ ਗੱਲ ਨਾਲ ਲਾਲਸਾ ਨਹੀਂ, ਕੋਈ ਸਾਡਾ ਆਪਣਾ ਸਵਾਰਥ ਨਹੀਂਗਾ, ਕੋਈ ਸਾਡਾ ਆਪਣਾ ਏਜੰਡਾ ਨਹੀਂਗਾ। ਤੇ ਇਹ ਜ਼ਰੂਰ ਕਵਾਂਗੇ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਤਿਆਗ ਦੀ ਭਾਵਨਾ ਕਰਦੇ ਹੋਏ ਉਹਨਾਂ ਨੂੰ ਕੁਰਬਾਨੀ ਦੇਣੀ ਚਾਹੀਦੀ ਆ। ਅਸੀਂ ਉਹਨਾਂ ਨੂੰ ਇਹ ਵੀ ਦਿੱਤਾ ਸੀਗਾ ਭਰਾਵਾਂ ਵਾਂਗੂ ਸੁਝਾਅ ਕਿ ਸਿੱਖ ਪੰਥ ਪੰਜਾਬੀ ਜਿਹੜਾ ਬੰਦਾ ਕੁਰਬਾਨੀ ਕਰਦਾ ਉਹਨੂੰ ਹੱਥਾਂ ਤੇ ਚੱਕਦੇ ਆ, ਉਹਨੂੰ ਆਪਣੀਆਂ ਪਲਕਾਂ ਤੇ ਬਿਠਾਉਂਦੇ ਆ, ਤੇ ਤੁਹਾਨੂੰ ਵੀ ਤਿਆਗ ਦੇਣਾ ਚਾਹੀਦਾ, ਕੁਰਬਾਨੀ ਕਰਨੀ ਚਾਹੀਦੀ ਆ। ਕਰਕੇ ਸਮਾਂ ਇਹ ਮੰਗ ਕਰਦਾ, ਇਹ ਮੈਂ ਨਹੀਂ ਕਹਿੰਦਾ, ਸੰਗਤਾਂ ਕਹਿੰਦੀਆਂ ਨੇ, ਸੰਗਤ ਦੀ ਭਾਵਨਾ ਆ। ਸਾਡੇ ਤੋਂ ਬੜੀਆਂ ਕੁਰਹਿਤਾਂ ਹੋਈਆਂ, ਗਲਤੀਆਂ ਹੋਈਆਂ, ਅਸੀਂ ਆਪਣੇ ਅਕਾਲ ਤਖਤ ਸਾਹਿਬ ਤੋਂ ਮਨਮੁਖ ਹੋ ਗਏ ਤੇ ਦੱਸੋ ਕਿੱਥੇ ਖੜੇ ਆ। ਸਾਡਾ ਤਾਂ ਮਰਨ ਜੀਣ ਗੁਰੂ ਗ੍ਰੰਥ ਸਾਹਿਬ ਦੇ ਨਾਲ ਆ, ਤਾਂ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਅਜ਼ਮਤ ਦੀ ਰਾਖੀ ਨਹੀਂ ਰੱਖ ਸਕੇ, ਫਿਰ ਜਿਹੜੇ ਪਾਪੀ ਸੀਗੇ ਅਸੀਂ ਉਹਨਾਂ ਨੂੰ ਸਜ਼ਾ ਨਹੀਂ ਦਵਾ ਸਕੇ। ਉਹਨਾਂ ਨੂੰ ਜਦੋਂ ਪੰਥ ਦੀ ਸਰਕਾਰ ਸੀ ਉਦੋਂ ਸਾਰੇ ਟੰਗ ਦੇਣੇ ਚਾਹੀਦੇ ਸੀਗੇ ਤਾਂ ਕਿ ਸਿੱਖਾਂ ਦੇ ਜਿਹੜੇ ਹਿਰਦੇ ਆ ਉਹ ਸ਼ਾਂਤ ਹੋ ਜਾਂਦੇ, ਇੱਕ ਦਫਾ ਇਨਸਾਫ ਮਿਲ ਜਾਂਦਾ ਸਿੱਖ ਕੌਮ ਨੂੰ। ਪਰ ਅੱਜ ਵੀ ਅਸੀਂ ਇਨਸਾਫ ਲੱਭ ਰਹੇ ਹਾਂ, ਸਾਨੂੰ ਅੱਜ ਵੀ ਇਨਸਾਫ ਨਹੀਂ ਮਿਲ ਰਿਹਾ। ਨਾ ਪੰਥ ਦੀ ਸਰਕਾਰ ਨੇ ਦਿੱਤਾ ਸਿੰਘਾਂ ਨੂੰ ਤੇ ਨਾ ਹੀ ਕਾਂਗਰਸ ਨੇ। ਤਾਂ ਕੀ ਕਰਨਾ ਸੀਗਾ, ਉਹ ਤਾਂ ਟਾਈਮ ਪਾਸ ਕਰ ਗਏ ਆਪਣੇ ਕੈਪਟਨ ਅਮਰਿੰਦਰ ਸਿੰਘ ਜੀ।
ਬਾਦਲ ਮਿਨਿਸਟਰ ਸਨ, ਉਦੋਂ ਤੇ ਸਾਰੇ ਮੀ- ਜਿਹੜੇ ਫੈਸਲੇ ਨੇ ਸਾਂਝੇ ਲਿੱਤੇ ਜਾਂਦੇ ਸਨ। ਤੁਹਾਡੇ ਵੀ ਆਗੂ ਉਸ ਮੀਟਿੰਗ ਦੇ ਵਿੱਚ ਬੈਠਦੇ ਰਹੇ ਆ ਜੀ, ਤੇ ਹੁਣ ਇੱਕੋ ਵੀਰਵਾਰ ਤੋਂ ਧੁੱਪੇ ਜਾ ਰਹੇ ਨੇ।
ਇਦਾਂ ਜੀ, ਜਦੋਂ ਕੋਈ ਫੈਸਲਾ ਲੈਂਦਾ ਤੇ ਉਹ ਸਾਰਿਆਂ ਨੂੰ ਪੁੱਛ ਕੇ, ਸਾਰਿਆਂ ਦੀ ਸਲਾਹ ਨਾਲ ਨਹੀਂ ਲੈਂਦਾ। ਜੇ ਸਾਰਿਆਂ ਨੂੰ ਪੁੱਛ ਕੇ ਫੈਸਲਾ ਲਿਆ ਹੁੰਦਾ ਤੇ ਜਿਹੜਾ ਡੇਰੇ ਵਾਲਾ ਸਾਧ ਆ ਉਹਨੂੰ ਕਦੀ ਮਾਫੀ ਨਹੀਂ ਸੀ ਮਿਲਣੀ। ਜੇ ਕੋਈ ਚੰਗੇ ਤਕੜੇ ਲੀਡਰ ਹੁੰਦੇ, ਉਹਦੇ ਨਾਲ ਬੈਠੇ ਹੁੰਦੇ, ਉਹਨਾਂ ਦੀ ਸਲਾਹ ਲਈ ਜਾਂਦੀ। ਜਿਹੜੇ ਅੱਜ ਤਾਂ ਰੱਬ ਨੂੰ ਪਿਆਰੇ ਹੋ ਗਏ ਵਿਚਾਰੇ, ਅੱਜ ਨਹੀਂ ਹੈਗੇ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਤੇ ਜੇ ਉਹ ਹੁੰਦੇ ਤੇ ਇਹ ਪੰਥ ਨੂੰ ਇਹ ਸੰਕਟ ਨਹੀਂ ਸੀ ਦੇਖਣਾ ਪੈਣਾ।
ਹੂੰ ਪੰਜ ਸਿੰਘ ਸਾਹਿਬ ਦੀ ਮੀਟਿੰਗ ਹੈਗੀ ਹੈ ਜੀ।
ਤੀਹ ਤਰੀਕ ਦੀ ਸਿੰਘ ਸਾਹਿਬ ਉਹਨਾਂ ਦੀ ਮੀਟਿੰਗ, ਉਹਦੇ ਬਾਰੇ।
ਦੇਖੋ, ਸਾਰੇ ਸਿੱਖ ਜਗਤ ਨੂੰ, ਸਿੱਖ ਪੰਥ ਨੂੰ ਉਹਨਾਂ ਤੋਂ ਬੜੀ ਆਸ ਆ ਤੇ ਸਾਰਾ ਸਿੱਖ ਪੰਥ ਇਹ ਟੇਕ ਲਾ ਕੇ ਬੈਠਾ ਆ ਕਿ ਜਿਹੜੀਆਂ ਪਰੰਪਰਾਵਾਂ ਨੇ, ਆਪਣਾ ਸਿਧਾਂਤ, ਆਪਣੀ ਵਿਚਾਰਧਾਰਾ, ਅਸੂਲ ਨੇ ਸਿੱਖਾਂ ਦੇ, ਉਹਦੇ ਮੁਤਾਬਕ ਇਹ ਫੈਸਲਾ ਹੋਊਗਾ ਤੇ ਸਾਨੂੰ ਯਕੀਨ ਆ ਕਿ ਫੈਸਲਾ ਸਿੰਘ ਸਾਹਿਬ ਸਹੀ ਕਰਨਗੇ। ਤੇ ਸੰਗਤਾਂ ਵੀ ਇਹ ਚਾਹੁੰਦੀਆਂ ਨੇ, ਅੱਜ ਸਾਰੀ ਦੁਨੀਆ 'ਚ ਸੰਗਤ ਬੈਠੀ ਇਹ ਆਸ ਲਾ ਕੇ ਬੈਠੀ ਆ ਕਿ ਜਿਹੜਾ ਫੈਸਲਾ ਆ ਸਿੱਖ ਪਰੰਪਰਾ ਦੇ ਮੁਤਾਬਕ ਹੋਊਗਾ ਤੇ ਸਾਨੂੰ ਸਾਰਿਆਂ ਨੂੰ ਪ੍ਰਵਾਨ ਹੋਊਗਾ। ਬਹੁਤ ਧੰਨਵਾਦ ਜੀ, thank you.